ਹੁਸ਼ਿਆਰਪੁਰ ਵਿਖੇ ਇੱਕ ਬੱਚੇ ਨਾਲ ਹੋਈ ਦਰਿੰਦਗੀ ਨੂੰ ਲੈ ਕੇ ਪੂਰੇ ਪੰਜਾਬ ਦੇ ਲੋਕਾਂ 'ਚ ਜਿਹੜਾ ਰੋਸ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ Bathinda ਦੇ ਕੁਝ ਨੌਜਵਾਨਾਂ ਵੱਲੋਂ ਕੁਝ ਪ੍ਰਵਾਸੀ ਲੋਕਾਂ ਦੀਆਂ ਜਿਹੜੀਆਂ ਰੇਹੜੀਆਂ ਹਟਵਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕੱਲ ਇੱਕ ਕੁਝ ਨੌਜਵਾਨਾਂ ਵੱਲੋਂ Bathinda ਦੇ ਕੁਝ ਰੇਹੜੀਆਂ ਹਟਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪ੍ਰਵਾਸੀਆਂ ਦੀ, ਕੀ ਹੈ ਪੂਰਾ ਮਾਮਲਾ ਹੈ?
ਅਹ ਜਿਹੜਾ ਇਹ ਕੱਲ ਇਨਸੀਡੈਂਟ ਸੀਗਾ, ਜੋ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਸੀਗੀਆਂ, ਜਿਸ ਦੇ ਵਿੱਚ ਕੁਝ ਨੌਜਵਾਨ ਜੋ ਸੀਗੇ ਉਹ ਕੁਝ ਜੋ ਰੇਹੜੀ ਵਾਲੇ ਨੂੰ ਅਹ, ਗਲਤ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਸੀਗੇ। ਉਸ ਦੇ ਸੰਬੰਧ ਵਿੱਚ ਅਸੀਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਦੇ ਵਿੱਚ ਇੱਕ ਜਿਹੜਾ ਲੜਕਾ ਸੀਗਾ ਜੀਤਪਾਲ, ਅਹ, ਜੋ ਕਿ ਬੀੜ ਤਲਾਬ ਦਾ ਰਹਿਣ ਵਾਲਾ ਹੈ, ਉਸ ਨੂੰ ਅਸੀਂ ਥਾਣਾ ਕਨਾਲ ਦੇ ਵਿੱਚ ਰਾਉਂਡ ਅਪ ਕਰ ਲਿਆ। ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਜਿਹੜਾ ਹੈਗਾ ਸਾਡੇ ਵੱਲੋਂ ਲਿਆ ਗਿਆ ਹੈ ਤੇ ਬਾਕੀ ਜਿਹੜੇ ਉਸ ਦੇ ਨਾਲ ਸੀਗੇ ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਸਾਡੇ ਵੱਲੋਂ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਇਸ ਦੇ ਨਾਲ ਹੀ ਸਾਰਿਆਂ ਨੂੰ ਅਸੀਂ ਅਪੀਲ ਵੀ ਕਰਨਾ ਚਾਹਾਂਗੇ ਤੇ ਸਟਰੋਂਗ ਮੈਸੇਜ ਵੀ ਹੈ ਸਾਡੇ ਵੱਲੋਂ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਸੋ ਉਸ ਦੇ ਖਿਲਾਫ ਐਸ ਪਰ ਲਾਅ ਜੋ ਵੀ ਲੀਗਲ ਐਕਸ਼ਨ ਬਣਦਾ, ਸਖਤ ਐਕਸ਼ਨ ਲਿਆ ਜਾਊਗਾ। ਕਿਸੇ ਨੂੰ ਵੀ ਜਿਹੜਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਸਰ, ਤੇ ਗੱਲ ਕਰੀਏ, ਨੌਜਵਾਨ ਇਹ ਕਹਿ ਰਹੇ ਸੀ ਅਸੀਂ ਵੀ ਪ੍ਰਵਾਸੀਆਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਸੀਂ ਆਪਦਾ ਕੰਮਕਾਰ ਇੱਥੋਂ ਸਮੇਟ ਕੇ ਚਲੇ ਜਾਓ, ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ ਫੰਡਾਮੈਂਟਲ ਰਾਈਟਸ ਨੇ ਉਹਨਾਂ ਨੂੰ ਕਿਸੇ ਨੂੰ ਵੀ ਛੇੜਛਾੜ ਕਰਨ ਦਾ ਕੋਈ ਹੱਕ ਨਹੀਂ ਹੈਗਾ। ਸੋ ਜਿਹੜਾ ਵੀ ਬੰਦਾ ਕਿਸੇ ਦੇ ਰਾਈਟਸ ਦੀ ਦੇ ਵਿੱਚ ਦਖਲ ਦਊਗਾ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਧਮਕੀ ਭਰਿਆ ਲਹਿਜਾ ਵਰਤੂਗਾ, ਤਾਂ ਉਸ ਦੇ ਖਿਲਾਫ ਜੋ ਅਹ, ਬਣਦਾ ਲੀਗਲ ਐਕਸ਼ਨ ਉਹ ਸਾਡੇ ਵੱਲੋਂ ਲਿਆ ਜਾਊਗਾ।
ਕਿੰਨੇ ਕੁ ਨੌਜਵਾਨ ਸੀ ਸਰ ਇਹ?
ਅਹ ਤਕਰੀਬਨ ਤਿੰਨ ਚਾਰ ਸੀਗੇ, ਜਿਹਦੇ ਵਿੱਚ ਇੱਕ ਬੰਦਾ ਜਿਹੜਾ ਅਸੀਂ ਰਾਉਂਡ ਅਪ ਕਰ ਲਿਆ, ਬਾਕੀ ਬੰਦੇ ਦੇ ਉਹਨੇ ਅਹ, ਨਾਮ ਦੱਸਿਆ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਸੋ ਲੀਗਲ ਐਕਸ਼ਨ ਅਸੀਂ ਲਵਾਂਗੇ।
ਕੋਈ ਕੰਪਲੇਂਟ ਵੀ ਆਈ ਸੀ ਤੁਹਾਨੂੰ ਇਸ ਮਾਮਲੇ ਨੂੰ ਲੈ ਕੇ?
ਅਹ ਇਸ ਦੇ ਵਿੱਚ ਸਾਨੂੰ ਕੋਈ ਐਜ਼ ਸੱਚ ਲਿਖਤੀ ਕੰਪਲੇਂਟ ਹਾਸਿਲ ਨਹੀਂ ਹੋਈ, ਪਰੰਤੂ ਜੋ ਸੋਸ਼ਲ ਮੀਡੀਆ ਦੇ ਉੱਪਰ ਕੰਟੈਂਟ ਸੀਗਾ ਉਸ ਦੇ ਬਿਹਾਫ ਤੇ ਸਾਡੇ ਵੱਲੋਂ ਜਿਹੜਾ ਹੈਗਾ ਐਕਸ਼ਨ ਲਿਆ ਗਿਆ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜੇ ਕਿਸੇ ਵਿਅਕਤੀ ਨੇ ਕਾਨੂੰਨ ਵਿਵਸਥਾ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਤੇ Bathinda ਪੁਲਿਸ ਵੱਲੋਂ ਕੀਤੀ ਜਾਵੇਗੀ ਬਣਦੀ ਕਾਰਵਾਈ। ਹੁਸ਼ਿਆਰਪੁਰ ਵਿਖੇ ਇੱਕ ਬੱਚੇ ਨਾਲ ਹੋਈ ਦਰਿੰਦਗੀ ਨੂੰ ਲੈ ਕੇ ਪੂਰੇ ਪੰਜਾਬ ਦੇ ਲੋਕਾਂ 'ਚ ਜਿਹੜਾ ਰੋਸ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ Bathinda ਦੇ ਕੁਝ ਨੌਜਵਾਨਾਂ ਵੱਲੋਂ ਕੁਝ ਪ੍ਰਵਾਸੀ ਲੋਕਾਂ ਦੀਆਂ ਜਿਹੜੀਆਂ ਰੇਹੜੀਆਂ ਹਟਵਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕੱਲ ਇੱਕ ਕੁਝ ਨੌਜਵਾਨਾਂ ਵੱਲੋਂ Bathinda ਦੇ ਕੁਝ ਰੇਹੜੀਆਂ ਹਟਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪ੍ਰਵਾਸੀਆਂ ਦੀ, ਕੀ ਹੈ ਪੂਰਾ ਮਾਮਲਾ ਹੈ?
ਅਹ ਜਿਹੜਾ ਇਹ ਕੱਲ ਇਨਸੀਡੈਂਟ ਸੀਗਾ, ਜੋ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਸੀਗੀਆਂ, ਜਿਸ ਦੇ ਵਿੱਚ ਕੁਝ ਨੌਜਵਾਨ ਜੋ ਸੀਗੇ ਉਹ ਕੁਝ ਜੋ ਰੇਹੜੀ ਵਾਲੇ ਨੂੰ ਅਹ, ਗਲਤ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਸੀਗੇ। ਉਸ ਦੇ ਸੰਬੰਧ ਵਿੱਚ ਅਸੀਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਦੇ ਵਿੱਚ ਇੱਕ ਜਿਹੜਾ ਲੜਕਾ ਸੀਗਾ ਅਜੀਤਪਾਲ, ਅਹ, ਜੋ ਕਿ ਬੀੜ ਤਲਾਬ ਦਾ ਰਹਿਣ ਵਾਲਾ ਹੈ, ਉਸ ਨੂੰ ਅਸੀਂ ਥਾਣਾ ਕਨਾਲ ਦੇ ਵਿੱਚ ਰਾਉਂਡ ਅਪ ਕਰ ਲਿਆ। ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਜਿਹੜਾ ਹੈਗਾ ਸਾਡੇ ਵੱਲੋਂ ਲਿਆ ਗਿਆ ਹੈ ਤੇ ਬਾਕੀ ਜਿਹੜੇ ਉਸ ਦੇ ਨਾਲ ਸੀਗੇ, ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਸਾਡੇ ਵੱਲੋਂ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਇਸ ਦੇ ਨਾਲ ਹੀ ਸਾਰਿਆਂ ਨੂੰ ਅਸੀਂ ਅਪੀਲ ਵੀ ਕਰਨਾ ਚਾਹਾਂਗੇ ਤੇ ਸਟਰੋਂਗ ਮੈਸੇਜ ਵੀ ਹੈ ਸਾਡੇ ਵੱਲੋਂ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਸੋ ਉਸ ਦੇ ਖਿਲਾਫ ਐਸ ਪਰ ਲਾਅ ਜੋ ਵੀ ਲੀਗਲ ਐਕਸ਼ਨ ਬਣਦਾ, ਸਖਤ ਐਕਸ਼ਨ ਲਿਆ ਜਾਊਗਾ। ਕਿਸੇ ਨੂੰ ਵੀ ਜਿਹੜਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਸਰ, ਤੇ ਗੱਲ ਕਰੀਏ, ਨੌਜਵਾਨ ਇਹ ਕਹਿ ਰਹੇ ਸੀ ਅਸੀਂ ਵੀ ਪ੍ਰਵਾਸੀਆਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਸੀਂ ਆਪਦਾ ਕੰਮਕਾਰ ਇੱਥੋਂ ਸਮੇਟ ਕੇ ਚਲੇ ਜਾਓ, ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ ਫੰਡਾਮੈਂਟਲ ਰਾਈਟਸ ਨੇ, ਉਹਨਾਂ ਨੂੰ ਕਿਸੇ ਨੂੰ ਵੀ ਛੇੜਛਾੜ ਕਰਨ ਦਾ ਕੋਈ ਹੱਕ ਨਹੀਂ ਹੈਗਾ। ਸੋ ਜਿਹੜਾ ਵੀ ਬੰਦਾ ਕਿਸੇ ਦੇ ਰਾਈਟਸ ਦੀ ਦੇ ਵਿੱਚ ਦਖਲ ਦਊਗਾ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਧਮਕੀ ਭਰਿਆ ਲਹਿਜਾ ਵਰਤੂਗਾ, ਤਾਂ ਉਸ ਦੇ ਖਿਲਾਫ ਜੋ ਅਹ, ਬਣਦਾ ਲੀਗਲ ਐਕਸ਼ਨ ਉਹ ਸਾਡੇ ਵੱਲੋਂ ਲਿਆ ਜਾਊਗਾ।
ਕਿੰਨੇ ਕੁ ਨੌਜਵਾਨ ਸੀ ਸਰ ਇਹ?
ਅਹ ਤਕਰੀਬਨ ਤਿੰਨ ਚਾਰ ਸੀਗੇ, ਜਿਸ ਦੇ ਵਿੱਚ ਇੱਕ ਬੰਦਾ ਜਿਹੜਾ ਅਸੀਂ ਰਾਉਂਡ ਅਪ ਕਰ ਲਿਆ, ਬਾਕੀ ਬੰਦੇ ਦੇ ਉਹਨੇ ਅਹ, ਨਾਮ ਦੱਸਿਆ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਸੋ ਲੀਗਲ ਐਕਸ਼ਨ ਅਸੀਂ ਲਵਾਂਗੇ।
ਕੋਈ ਕੰਪਲੇਂਟ ਵੀ ਆਈ ਸੀ ਤੁਹਾਨੂੰ ਇਸ ਮਾਮਲੇ ਨੂੰ ਲੈ ਕੇ?
ਅਹ ਇਸ ਦੇ ਵਿੱਚ ਸਾਨੂੰ ਕੋਈ ਐਜ਼ ਸੱਚ ਲਿਖਤੀ ਕੰਪਲੇਂਟ ਹਾਸਿਲ ਨਹੀਂ ਹੋਈ, ਪਰੰਤੂ ਜੋ ਸੋਸ਼ਲ ਮੀਡੀਆ ਦੇ ਉੱਪਰ ਕੰਟੈਂਟ ਸੀਗਾ, ਉਸ ਦੇ ਬਿਹਾਫ ਤੇ ਸਾਡੇ ਵੱਲੋਂ ਜਿਹੜਾ ਹੈਗਾ ਐਕਸ਼ਨ ਲਿਆ ਗਿਆ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜੇ ਕਿਸੇ ਵਿਅਕਤੀ ਨੇ ਕਾਨੂੰਨ ਵਿਵਸਥਾ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਤੇ Bathinda ਪੁਲਿਸ ਵੱਲੋਂ ਕੀਤੀ ਜਾਵੇਗੀ ਬਣਦੀ ਕਾਰਵਾਈ। ਹੁਸ਼ਿਆਰਪੁਰ ਵਿਖੇ ਇੱਕ ਬੱਚੇ ਨਾਲ ਹੋਈ ਦਰਿੰਦਗੀ ਨੂੰ ਲੈ ਕੇ ਪੂਰੇ ਪੰਜਾਬ ਦੇ ਲੋਕਾਂ 'ਚ ਜਿਹੜਾ ਰੋਸ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ Bathinda ਦੇ ਕੁਝ ਨੌਜਵਾਨਾਂ ਵੱਲੋਂ ਕੁਝ ਪ੍ਰਵਾਸੀ ਲੋਕਾਂ ਦੀਆਂ ਜਿਹੜੀਆਂ ਰੇਹੜੀਆਂ ਹਟਵਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕੱਲ ਇੱਕ ਕੁਝ ਨੌਜਵਾਨਾਂ ਵੱਲੋਂ Bathinda ਦੇ ਕੁਝ ਰੇਹੜੀਆਂ ਹਟਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪ੍ਰਵਾਸੀਆਂ ਦੀ, ਕੀ ਹੈ ਪੂਰਾ ਮਾਮਲਾ ਹੈ?
ਅਹ ਜਿਹੜਾ ਇਹ ਕੱਲ ਇਨਸੀਡੈਂਟ ਸੀਗਾ, ਜੋ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਸੀਗੀਆਂ, ਜਿਸ ਦੇ ਵਿੱਚ ਕੁਝ ਨੌਜਵਾਨ ਜੋ ਸੀਗੇ ਉਹ ਕੁਝ ਜੋ ਰੇਹੜੀ ਵਾਲੇ ਨੂੰ ਅਹ, ਗਲਤ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਸੀਗੇ। ਉਸ ਦੇ ਸੰਬੰਧ ਵਿੱਚ ਅਸੀਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਦੇ ਵਿੱਚ ਇੱਕ ਜਿਹੜਾ ਲੜਕਾ ਸੀਗਾ ਅਜੀਤਪਾਲ, ਅਹ, ਜੋ ਕਿ ਬੀੜ ਤਲਾਬ ਦਾ ਰਹਿਣ ਵਾਲਾ ਹੈ, ਉਸ ਨੂੰ ਅਸੀਂ ਥਾਣਾ ਕਨਾਲ ਦੇ ਵਿੱਚ ਰਾਉਂਡ ਅਪ ਕਰ ਲਿਆ। ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਜਿਹੜਾ ਹੈਗਾ ਸਾਡੇ ਵੱਲੋਂ ਲਿਆ ਗਿਆ ਹੈ ਤੇ ਬਾਕੀ ਜਿਹੜੇ ਉਸ ਦੇ ਨਾਲ ਸੀਗੇ, ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਸਾਡੇ ਵੱਲੋਂ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਇਸ ਦੇ ਨਾਲ ਹੀ ਸਾਰਿਆਂ ਨੂੰ ਅਸੀਂ ਅਪੀਲ ਵੀ ਕਰਨਾ ਚਾਹਾਂਗੇ ਤੇ ਸਟਰੋਂਗ ਮੈਸੇਜ ਵੀ ਹੈ ਸਾਡੇ ਵੱਲੋਂ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਸੋ ਉਸ ਦੇ ਖਿਲਾਫ ਐਸ ਪਰ ਲਾਅ ਜੋ ਵੀ ਲੀਗਲ ਐਕਸ਼ਨ ਬਣਦਾ, ਸਖਤ ਐਕਸ਼ਨ ਲਿਆ ਜਾਊਗਾ। ਕਿਸੇ ਨੂੰ ਵੀ ਜਿਹੜਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਸਰ, ਤੇ ਗੱਲ ਕਰੀਏ, ਨੌਜਵਾਨ ਇਹ ਕਹਿ ਰਹੇ ਸੀ ਅਸੀਂ ਵੀ ਪ੍ਰਵਾਸੀਆਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਸੀਂ ਆਪਦਾ ਕੰਮਕਾਰ ਇੱਥੋਂ ਸਮੇਟ ਕੇ ਚਲੇ ਜਾਓ, ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ ਫੰਡਾਮੈਂਟਲ ਰਾਈਟਸ ਨੇ, ਉਹਨਾਂ ਨੂੰ ਕਿਸੇ ਨੂੰ ਵੀ ਛੇੜਛਾੜ ਕਰਨ ਦਾ ਕੋਈ ਹੱਕ ਨਹੀਂ ਹੈਗਾ। ਸੋ ਜਿਹੜਾ ਵੀ ਬੰਦਾ ਕਿਸੇ ਦੇ ਰਾਈਟਸ ਦੀ ਦੇ ਵਿੱਚ ਦਖਲ ਦਊਗਾ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਧਮਕੀ ਭਰਿਆ ਲਹਿਜਾ ਵਰਤੂਗਾ, ਤਾਂ ਉਸ ਦੇ ਖਿਲਾਫ ਜੋ ਅਹ, ਬਣਦਾ ਲੀਗਲ ਐਕਸ਼ਨ ਉਹ ਸਾਡੇ ਵੱਲੋਂ ਲਿਆ ਜਾਊਗਾ।
ਕਿੰਨੇ ਕੁ ਨੌਜਵਾਨ ਸੀ ਸਰ ਇਹ?
ਅਹ ਤਕਰੀਬਨ ਤਿੰਨ ਚਾਰ ਸੀਗੇ, ਜਿਸ ਦੇ ਵਿੱਚ ਇੱਕ ਬੰਦਾ ਜਿਹੜਾ ਅਸੀਂ ਰਾਉਂਡ ਅਪ ਕਰ ਲਿਆ, ਬਾਕੀ ਬੰਦੇ ਦੇ ਉਹਨੇ ਅਹ, ਨਾਮ ਦੱਸਿਆ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਸੋ ਲੀਗਲ ਐਕਸ਼ਨ ਅਸੀਂ ਲਵਾਂਗੇ।
ਕੋਈ ਕੰਪਲੇਂਟ ਵੀ ਆਈ ਸੀ ਤੁਹਾਨੂੰ ਇਸ ਮਾਮਲੇ ਨੂੰ ਲੈ ਕੇ?
ਅਹ ਇਸ ਦੇ ਵਿੱਚ ਸਾਨੂੰ ਕੋਈ ਐਜ਼ ਸੱਚ ਲਿਖਤੀ ਕੰਪਲੇਂਟ ਹਾਸਿਲ ਨਹੀਂ ਹੋਈ, ਪਰੰਤੂ ਜੋ ਸੋਸ਼ਲ ਮੀਡੀਆ ਦੇ ਉੱਪਰ ਕੰਟੈਂਟ ਸੀਗਾ, ਉਸ ਦੇ ਬਿਹਾਫ ਤੇ ਸਾਡੇ ਵੱਲੋਂ ਜਿਹੜਾ ਹੈਗਾ ਐਕਸ਼ਨ ਲਿਆ ਗਿਆ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜੇ ਕਿਸੇ ਵਿਅਕਤੀ ਨੇ ਕਾਨੂੰਨ ਵਿਵਸਥਾ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਤੇ Bathinda ਪੁਲਿਸ ਵੱਲੋਂ ਕੀਤੀ ਜਾਵੇਗੀ ਬਣਦੀ ਕਾਰਵਾਈ। ਹੁਸ਼ਿਆਰਪੁਰ ਵਿਖੇ ਇੱਕ ਬੱਚੇ ਨਾਲ ਹੋਈ ਦਰਿੰਦਗੀ ਨੂੰ ਲੈ ਕੇ ਪੂਰੇ ਪੰਜਾਬ ਦੇ ਲੋਕਾਂ 'ਚ ਜਿਹੜਾ ਰੋਸ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ Bathinda ਦੇ ਕੁਝ ਨੌਜਵਾਨਾਂ ਵੱਲੋਂ ਕੁਝ ਪ੍ਰਵਾਸੀ ਲੋਕਾਂ ਦੀਆਂ ਜਿਹੜੀਆਂ ਰੇਹੜੀਆਂ ਹਟਵਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕੱਲ ਇੱਕ ਕੁਝ ਨੌਜਵਾਨਾਂ ਵੱਲੋਂ Bathinda ਦੇ ਕੁਝ ਰੇਹੜੀਆਂ ਹਟਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪ੍ਰਵਾਸੀਆਂ ਦੀ, ਕੀ ਹੈ ਪੂਰਾ ਮਾਮਲਾ ਹੈ?
ਅਹ ਜਿਹੜਾ ਇਹ ਕੱਲ ਇਨਸੀਡੈਂਟ ਸੀਗਾ, ਜੋ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਸੀਗੀਆਂ, ਜਿਸ ਦੇ ਵਿੱਚ ਕੁਝ ਨੌਜਵਾਨ ਜੋ ਸੀਗੇ ਉਹ ਕੁਝ ਜੋ ਰੇਹੜੀ ਵਾਲੇ ਨੂੰ ਅਹ, ਗਲਤ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਸੀਗੇ। ਉਸ ਦੇ ਸੰਬੰਧ ਵਿੱਚ ਅਸੀਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਦੇ ਵਿੱਚ ਇੱਕ ਜਿਹੜਾ ਲੜਕਾ ਸੀਗਾ ਅਜੀਤਪਾਲ, ਅਹ, ਜੋ ਕਿ ਬੀੜ ਤਲਾਬ ਦਾ ਰਹਿਣ ਵਾਲਾ ਹੈ, ਉਸ ਨੂੰ ਅਸੀਂ ਥਾਣਾ ਕਨਾਲ ਦੇ ਵਿੱਚ ਰਾਉਂਡ ਅਪ ਕਰ ਲਿਆ। ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਜਿਹੜਾ ਹੈਗਾ ਸਾਡੇ ਵੱਲੋਂ ਲਿਆ ਗਿਆ ਤੇ ਬਾਕੀ ਜਿਹੜੇ ਉਸ ਦੇ ਨਾਲ ਸੀਗੇ, ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਸਾਡੇ ਵੱਲੋਂ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਇਸ ਦੇ ਨਾਲ ਹੀ ਸਾਰਿਆਂ ਨੂੰ ਅਸੀਂ ਅਪੀਲ ਵੀ ਕਰਨਾ ਚਾਹਾਂਗੇ ਤੇ ਸਟਰੋਂਗ ਮੈਸੇਜ ਵੀ ਹੈ ਸਾਡੇ ਵੱਲੋਂ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਸੋ ਉਸ ਦੇ ਖਿਲਾਫ ਐਸ ਪਰ ਲਾਅ ਜੋ ਵੀ ਲੀਗਲ ਐਕਸ਼ਨ ਬਣਦਾ, ਸਖਤ ਐਕਸ਼ਨ ਲਿਆ ਜਾਊਗਾ। ਕਿਸੇ ਨੂੰ ਵੀ ਜਿਹੜਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਸਰ, ਤੇ ਗੱਲ ਕਰੀਏ, ਨੌਜਵਾਨ ਇਹ ਕਹਿ ਰਹੇ ਸੀ ਅਸੀਂ ਵੀ ਪ੍ਰਵਾਸੀਆਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਸੀਂ ਆਪਦਾ ਕੰਮਕਾਰ ਇੱਥੋਂ ਸਮੇਟ ਕੇ ਚਲੇ ਜਾਓ, ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ ਫੰਡਾਮੈਂਟਲ ਰਾਈਟਸ ਨੇ, ਉਹਨਾਂ ਨੂੰ ਕਿਸੇ ਨੂੰ ਵੀ ਛੇੜਛਾੜ ਕਰਨ ਦਾ ਕੋਈ ਹੱਕ ਨਹੀਂ ਹੈਗਾ। ਸੋ ਜਿਹੜਾ ਵੀ ਬੰਦਾ ਕਿਸੇ ਦੇ ਰਾਈਟਸ ਦੀ ਦੇ ਵਿੱਚ ਦਖਲ ਦਊਗਾ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਧਮਕੀ ਭਰਿਆ ਲਹਿਜਾ ਵਰਤੂਗਾ, ਤਾਂ ਉਸ ਦੇ ਖਿਲਾਫ ਜੋ ਅਹ, ਬਣਦਾ ਲੀਗਲ ਐਕਸ਼ਨ ਉਹ ਸਾਡੇ ਵੱਲੋਂ ਲਿਆ ਜਾਊਗਾ।
ਕਿੰਨੇ ਕੁ ਨੌਜਵਾਨ ਸੀ ਸਰ ਇਹ?
ਅਹ ਤਕਰੀਬਨ ਤਿੰਨ ਚਾਰ ਸੀਗੇ, ਜਿਸ ਦੇ ਵਿੱਚ ਇੱਕ ਬੰਦਾ ਜਿਹੜਾ ਅਸੀਂ ਰਾਉਂਡ ਅਪ ਕਰ ਲਿਆ, ਬਾਕੀ ਬੰਦੇ ਦੇ ਉਹਨੇ ਅਹ, ਨਾਮ ਦੱਸਿਆ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਸੋ ਲੀਗਲ ਐਕਸ਼ਨ ਅਸੀਂ ਲਵਾਂਗੇ।
ਕੋਈ ਕੰਪਲੇਂਟ ਵੀ ਆਈ ਸੀ ਤੁਹਾਨੂੰ ਇਸ ਮਾਮਲੇ ਨੂੰ ਲੈ ਕੇ?
ਅਹ ਇਸ ਦੇ ਵਿੱਚ ਸਾਨੂੰ ਕੋਈ ਐਜ਼ ਸੱਚ ਲਿਖਤੀ ਕੰਪਲੇਂਟ ਹਾਸਿਲ ਨਹੀਂ ਹੋਈ, ਪਰੰਤੂ ਜੋ ਸੋਸ਼ਲ ਮੀਡੀਆ ਦੇ ਉੱਪਰ ਕੰਟੈਂਟ ਸੀਗਾ, ਉਸ ਦੇ ਬਿਹਾਫ ਤੇ ਸਾਡੇ ਵੱਲੋਂ ਜਿਹੜਾ ਹੈਗਾ ਐਕਸ਼ਨ ਲਿਆ ਗਿਆ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜੇ ਕਿਸੇ ਵਿਅਕਤੀ ਨੇ ਕਾਨੂੰਨ ਵਿਵਸਥਾ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਤੇ Bathinda ਪੁਲਿਸ ਵੱਲੋਂ ਕੀਤੀ ਜਾਵੇਗੀ ਬਣਦੀ ਕਾਰਵਾਈ।